ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਮਿਲਣ ਪਹੁੰਚੇ ਇਹ ਸਪੈਸ਼ਲ ਬੱਚੇ। ਕਹਿੰਦੇ ਰੱਬ ਦਾ ਰੂਪ ਹੁੰਦੇ ਨੇ ਇਹ ਛੋਟੇ ਛੋਟੇ ਬੱਚੇ, ਤੇ ਅੱਜ ਸਿੱਧੂ ਮੂਸੇਵਾਲੇ ਪਰਿਵਾਰ ਦੇ ਆਸ਼ੀਰਵਾਦ ਲੈਣ ਦੇ ਲਈ ਪਹੁੰਚਿਆ ਇਹ ਬੱਚਿਆਂ ਦਾ ਟੂਰ, ਤੇ ਸਾਰੇ ਬੱਚੇ ਸਪੈਸ਼ਲ ਸੀ। ਸਪੈਸ਼ਲ ਦਾ ਮਤਲਬ ਕਿ ਇਹ ਰੱਬ ਦੇ ਰੂਪ ਨੇ, ਤੇ ਇਹਨਾਂ ਨੂੰ ਗੱਲ ਕਿਸੇ ਦੀ ਨਹੀਂ ਸਮਝ, ਪਰ ਸਿੱਧੂ ਮੂਸੇਵਾਲੇ ਦੇ ਗੀਤ ਮੂੰਹ ਜ਼ਬਾਨੀ ਯਾਦ ਨੇ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ। ਤੇ ਇਹ ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਬਹੁਤ ਘੱਟ ਸਮਝ ਹੁੰਦੀ ਹੈ, ਤੇ ਉਹ ਬੱਚੇ ਅੱਜ ਸਿੱਧੂ ਮੂਸੇਵਾਲੇ ਦੇ ਫੈਨ ਨਿਕਲੇ। ਸਿੱਧੂ ਮੂਸੇਵਾਲੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਇਹ ਬੱਚੇ, ਤੇ ਮੂੰਹ ਜ਼ਬਾਨੀ ਗੀਤ ਵੀ ਯਾਦ ਨੇ। ਤੇ ਇਹਨਾਂ ਨੂੰ ਬੜੀ ਖੁਸ਼ੀ ਹੋਈ ਸਿੱਧੂ ਦੀ ਹਵੇਲੀ ਦੇਖ ਕੇ, ਟਰੈਕਟਰ ਦੇਖ ਕੇ, ਸਿੱਧੂ ਦੀ ਥਾਰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ ਇਹ ਬੱਚੇ। ਜਿਹੜਾ ਟੂਰ ਸੀ ਉਹ ਰਾਏਕੋਟ ਤੋਂ ਆਇਆ ਸੀ, ਤੇ ਛੋਟੇ ਛੋਟੇ ਬੱਚਿਆਂ ਦੀ ਜਿੱਦ ਸੀ ਕਿ ਅਸੀਂ ਰਾਏਕੋਟ ਤੋਂ ਜਦੋਂ ਟੂਰ ਜਾਵੇਗਾ ਤਾਂ ਮੂਸੇ ਜ਼ਰੂਰ ਜਾਣਾ ਹੈ। ਤਾਂ ਅੱਜ ਇਹ ਪੂਰਾ ਟੂਰ ਜਦੋਂ ਮੂਸੇ ਪਹੁੰਚਿਆ ਤੇ ਇਹ ਸਪੈਸ਼ਲ ਬੱਚੇ ਬੜੇ ਖੁਸ਼ ਹੋਏ ਹਵੇਲੀ ਨੂੰ ਦੇਖ ਕੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹਨਾਂ ਦੀ ਚਿਹਰੇ ਤੇ ਆਈ ਖੁਸ਼ੀ, ਜਿਹੜਾ ਨੂਰ ਹੈ ਉਹ ਬਿਆਨ ਕਰਦਾ ਹੈ ਕਿ ਸਿੱਧੂ ਪਰਿਵਾਰ ਨੂੰ ਮਿਲਣ ਦੇ ਲਈ ਖੁਸ਼ੀ ਕਿੰਨੀ ਜ਼ਿਆਦਾ। ਤੇ ਇਹ ਬੱਚੇ ਕਿਵੇਂ ਮਿਲਦੇ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ, ਉਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿੰਨਾ ਪਿਆਰ ਹੈ ਜਿਹੜਾ ਉਹ ਸਿੱਧੂ ਪਰਿਵਾਰ ਦੇ ਨਾਲ, ਸਿੱਧੂ ਮੂਸੇਵਾਲੇ ਦੇ ਨਾਲ ਸਿੱਧੂ ਦੇ ਫੈਨਸ ਦਾ ਹੈ। ਤੇ ਇਹ ਛੋਟੇ ਛੋਟੇ ਬੱਚੇ ਨੇ ਜਿਹੜੇ ਬਹੁਤ ਜ਼ਿਆਦਾ ਪਿਆਰ ਕਰਦੇ ਆ ਸਿੱਧੂ ਮੂਸੇਵਾਲੇ ਨੂੰ। ਤੇ ਆਹ ਦੇਖੋ ਤੁਸੀਂ, ਆਸ਼ੀਰਵਾਦ ਲੈ ਰਹੇ ਆ ਸਿੱਧੂ ਦੇ ਪਿਤਾ ਦਾ। ਬਹੁਤ ਛੋਟੇ ਛੋਟੇ ਬੱਚੇ ਸਪੈਸ਼ਲ ਨੇ। ਸਪੈਸ਼ਲ ਕਿਉਂ ਨੇ? ਕਿਉਂਕਿ ਕਹਿੰਦੇ ਨੇ ਕਿ ਰੱਬ ਦਾ ਰੂਪ ਇਹਨਾਂ ਦੇ ਵਿੱਚ ਵਸਦਾ ਹੈ। ਇਹਨਾਂ ਨੂੰ ਕਿਸੇ ਚੰਗੀ ਮਾੜੀ ਜਾਂ ਕਿਸੇ ਵੀ ਫਾਇਦੇ ਵਾਲੀ ਗੱਲ ਜਾਂ ਨੁਕਸਾਨ ਵਾਲੀ ਗੱਲ ਦਾ ਨਹੀਂ, ਇਹਨਾਂ ਨੂੰ ਸਿਰਫ ਆਪਣੀ ਜ਼ਿੰਦਗੀ ਦਾ ਪਤਾ ਹੈ ਕਿ ਜ਼ਿੰਦਗੀ ਜਿਉਣੀ ਕਿਵੇਂ ਆ। ਤਾਂ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਇਹ ਛੋਟੇ ਛੋਟੇ ਬੱਚੇ ਹੱਥ ਮਿਲਾਉਂਦੇ ਨੇ। ਆਹ ਦੇਖੋ ਤਸਵੀਰਾਂ, ਇਹ ਪਿਆਰ ਹੈ ਜਿਹੜਾ ਛੋਟੇ ਛੋਟੇ ਬੱਚਿਆਂ ਦਾ ਸਿੱਧੂ ਪਰਿਵਾਰ ਦੇ ਲਈ, ਜਿਹੜਾ ਕਿ ਸਿੱਧੂ ਮੂਸੇਵਾਲੇ ਦੇ ਫੈਨ ਪਰੇ ਤੋਂ ਪਰੇ ਹੁੰਦੇ ਨੇ ਤੇ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੱਸਦਾ ਸਿੱਧੂ ਮੂਸੇਵਾਲਾ। ਕਹਿੰਦੇ ਕਿ ਮਾਰ ਦੇਣਾ ਸਿੱਧੂ ਨੂੰ ਤੇ ਮੁੱਕ ਜਾਣਾ ਸਿੱਧੂ ਨੇ। ਸਿੱਧੂ ਤਾਂ ਹਲੇ ਵੀ ਜਿਉਂਦਾ, ਲੈਜੈਂਡ ਹੋਇਆ ਮੂਸੇਵਾਲਾ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਨਹੀਂ, ਹਰ ਇੱਕ ਦੇ ਦਿਲ 'ਚ ਧੜਕਦਾ ਹੈ। ਸਿੱਧੂ ਦੇ ਗੀਤ ਅੱਜ ਵੀ ਗੱਡੀਆਂ 'ਚ ਵੱਜਦੇ ਨੇ। ਕੀ ਕਹਿੰਦੇ ਨੇ ਇਹ ਛੋਟੇ ਜਿਹੇ ਬੱਚੇ, ਗੀਤ ਗਾ ਗਾ ਕੇ ਸੁਣਾ ਰਹੇ ਨੇ, ਉਹ ਵੀ ਸੁਣੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕੱਲੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਵੀਂ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਇਹ ਮੈਂ ਪਾਕਿਸਤਾਨ ਤੋਂ ਸਿੱਖਿਆ ਹੈਗਾ।
ਕੀ ਨਾਮ ਹੈ?
ਰਣਵੀਰ ਸਿੰਘ।
ਦੇਖ ਕੇ ਆਇਆ ਹਵੇਲੀ?
ਹਾਂਜੀ।
ਸੁਣਿਆ ਸਿੱਧੂ ਗੀਤ ਕਦੇ?
ਹਾਂਜੀ।
ਕਿਵੇਂ ਲੱਗਦਾ ਹੈ?
ਵਧੀਆ।
ਹੈ, ਕਿਹਨੇ ਕਿਹਨੇ ਸੁਣੇ ਤੁਹਾਡੇ ਚੋਂ ਸਿੱਧੂ ਦੇ ਗੀਤ? ਹੈ?
ਕਿਹੜਾ ਕਿਹੜਾ ਗੀਤ ਸੁਣਦਾ?
ਕਿਹੜਾ ਕਿਹੜਾ ਗੀਤ ਯਾਦ ਹੈ ਕਿਸੇ ਦੇ? ਕੋਈ ਗੀਤ ਯਾਦ ਹੈ ਸਿੱਧੂ ਦਾ?
ਸਿੱਧੂ ਤੇ ਆ।
ਕਿਵੇਂ, ਕੀ ਹੈ?
ਕੁੱਤਾ ਹੀ ਖਇਆ।
ਅੱਛਾ, ਸੁਣਿਆ ਸਿੱਧੂ? ਕਿਵੇਂ ਲੱਗਦਾ? ਵਧੀਆ ਲੱਗਦਾ?
ਹਾਂਜੀ।
ਕੀ ਨਾਂ ਸੀ ਇਹਦਾ? ਹੈ ਸਿੱਧੂ?
ਹਾਂਜੀ।
ਕਿੱਥੇ ਆ ਸਿੱਧੂ ਦੀ ਕੋਠੀ? ਕਿੱਥੇ ਆ?
ਉੱਥੇ।
ਹੈ?
ਉੱਥੇ ਆ।